ਮੈਂ ਨਾ ਵੀਰ ਜੀ, ਆ ਕੋਕੇ ਪੈਂਦੇ ਨਹੀਂ ਬਹੁਤਾ ਜ਼ਿਆਦਾ ਸਿੰਗ ਨਿੱਕਾ ਜੇ ਮੈਂ ਪੈਂਦੇ ਨਹੀਂ, ਮੈਂ ਤਾਂ ਲਾ ਕੇ ਹੋਣਾ ਮਗਰਲੇ ਬੰਨੇ ਆ, ਮੈਂ ਦੂਜਾ ਪਲਾਸਟਿਕ ਜਿਹਾ ਪਾ ਕੇ ਪਾਇਆ, ਨਹੀਂ ਤੇ ਅੜਦਾ ਹੀ ਨਹੀਂ ਇੰਨੇ ਜ਼ਿਆਦਾ ਸਿੰਗ ਛੋਟਾ।
ਕੋਕੇ ਜਿਹੜੇ ਸਿੰਗ 'ਚ ਹਾਂ, ਠੀਕ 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 ਆ। ਕੁੰਡੀ ਐ ਚੂਰ ਕਰਦੇ ਇੱਕੋ ਹੀ ਛੋੜ ਕਰਦੇ ਉਹ ਚੋਂ
ਹਾਂਜੀ ਹਾਂਜੀ। 55,000 ਦੀ ਕੱਟੀ ਦੇ 2000 ਛੋਟ ਕਰ ਦਾਂਗੇ, ਕਿਹੜੀ ਗੱਲ ਹੈ।
53 ਦੀ 500 ਹੋਰ ਨਾ ਕਰਦੀ ਏ।
ਹਾਂਜੀ, 500 500 ਹੋਰ ਕਰ ਦਾਂਗੇ।
ਮੇਰੇ ਮੂੰਹ ਦੀ ਗੱਲ ਆਪੇ ਕਹਿਤੀ ਤੁਸੀਂ ਹੈਂ।
ਜੇ ਤੁਹਾਡੇ ਮੂੰਹ ਦੀ ਨਾ ਤੇ ਇੱਕ 500 ਤੁਹਾਡੇ ਨਾਂ ਦਾ ਕਰ ਦਾਂਗੇ, 52 ਦੀ ਕੱਟੀ ਦੇ ਦਾਂਗੇ।
ਲਓ ਜੀ,
ਉਹ ਆਂਦੇ ਤੇ ਪਰਾਂ ਹੀ ਪਰਾਂ ਕੰਧ ਤੱਕ ਜਾਂਦੀ, ਉਧਰ ਵੇਖੋ ਕਿੰਨੀ ਦੂਰ ਤੱਕ ਜਾਂਦੀ ਤਾਂ ਉਹ ਅੰਕਲ ਹੈਗੇ, ਅੰਕਲ ਪਾਉਂਦੇ ਨੇ, ਉਹ ਅੰਕਲ ਵੀਡੀਓ ਪਾਉਂਦੇ ਹੁੰਦੇ।
ਇਹ ਕੰਧੋਂ ਪਾਰ ਕਰ ਲਈ ਆ, ਕੰਧੋਂ ਪਾਰ ਕਰਤੀ ਜਾਂਦੀ
ਜੇ ਉਹ ਸਿਮ ਜੂ ਨਾ ਭਾਜੀ, ਕੋਈ ਕਿਸੇ ਦਾ 2000 ਕਿਰਾਇਆ ਉਹ 4 ਹੋਊਗਾ, ਕਿਰਾਏ ਤੋਂ ਵੱਖਰੇ ਪੈਸੇ ਦਊਂ ਜੇ ਆ ਸਰੂ ਸਿਮ ਜੇ।
ਫੋਨ ਤੇ ਜਾਵੇ ਪੂਰੇ ਦੀ ਜਾਣ ਦੀਏ, ਉਹ ਚੋਂ ਛੋੜ।
5 ਹੋਰ ਘਟਾ ਦਾਂਗੇ, ਇੱਕ 5 ਦੀ ਦੇ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ, ਛੋਟ 5000 ਕਰ ਦਾਂਗੇ, 95 ਦੀ ਮੈਂ ਦੇ ਦਾਂਗੇ ਜੀ।
ਲਓ ਵੀ 95 ਦੀ, 95 ਜੋ ਆਪਣੀ ਮਰਜ਼ੀ ਨਾਲ ਛੋੜ ਕਰਾ ਲਿਓ।
ਕਰਾ ਲੈ ਕੋਈ ਭੈਣ ਭਰਾ, ਕਰਾਂਗੇ ਛੋਟ ਜ਼ਰੂਰ ਕਰਾਂਗੇ।
ਦੁੱਧ ਚਵਾਈ ਜਾਓ 15 ਲੀਟਰ।
ਸੌਖਾ ਜੇ ਵੀਰ ਜੀ, ਇੰਨੇ ਨਾ ਚਵਾਇਆ। ਚਲੋ ਪਤਲੀ ਚਮੜੀ ਦੀ ਮੈਂ।
ਆਹ ਵੇਖੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਚਾਰ ਮੱਝਾਂ ਸੇਲ ਕਰਨੀਆਂ ਜੀ, ਬਹੁਤ ਵੱਡੇ ਰਿਕਾਰਡ ਵਾਲੀਆਂ, ਜਿਨ੍ਹਾਂ ਵਿੱਚ ਦੋ ਗੱਬਣਾ ਤੇ ਦੋ ਤਾਜ਼ੀਆਂ ਸੂਈਆਂ। ਵੀਰ ਕੋਲ ਬਹੁਤ ਹੀ ਵੱਡੀਆਂ ਵੱਡੀਆਂ ਮੱਝਾਂ ਹੁੰਦੀਆਂ ਹਰ ਵੇਲੇ, ਪਹਿਲਾਂ ਵੀ ਚੰਗੀਆਂ ਸੋਹਣੀਆਂ ਲਿਆਉਂਦਾ ਤੇ ਅੱਜ ਫੇਰ ਐ ਆਪਣੇ ਵਰਗੀਆਂ ਹੀ ਲੈ ਗਿਆ, ਚੰਗੀਆਂ ਭਲੀਆਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਆਪਾਂ ਗੱਲਬਾਤ ਕਰਾਉਨੇ ਆ ਵੀਰ ਨਾਲ ਤੇ ਮੱਝਾਂ ਦੀ ਡਿਟੇਲ ਲੈਨੇ ਆ ਜੀ। ਤੁਸੀਂ ਵੀਡੀਓ ਸ਼ੇਅਰ ਕਰਨੋਂ ਨਹੀਂ ਹਟਣਾ ਤੇ ਆਪਾਂ ਤੁਹਾਨੂੰ ਵੱਡੀਆਂ ਵੱਡੀਆਂ ਮੱਝਾਂ ਤੇ ਗਾਵਾਂ ਦਿਖਾਉਣੋਂ ਨਹੀਂ ਹਟਣਾ ਜੀ। ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ ਤੇ ਇੰਨੀ ਕੁ ਬੇਨਤੀ ਤੁਸੀਂ ਪ੍ਰਵਾਨ ਕਰੋ। ਗੱਲਬਾਤ ਕਰਾਉਣੇ ਆ ਵੀਰ ਨਾਲ ਤੇ ਲੈਨੇ ਆ ਡਿਟੇਲ ਮੱਝਾਂ ਦੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਠਾਕ, ਕਿਰਪਾ ਮਹਾਰਾਜ ਦੀ ਵੀਰ ਜੀ।
ਤੇ ਅੱਜ ਫੇਰ ਪਾਤੀਆਂ ਫੁਲਕਾਰੀਆਂ।
ਹਾਂਜੀ ਹਾਂਜੀ, ਤੁਹਾਡੇ ਪੈਰਾਂ ਪਿੱਛੇ ਚੱਲੀ ਜਾਂਦਾ ਜੀ।
ਚਲੋ ਜੀ, ਇਹ ਤਾਂ ਰੱਬ ਦੀ ਦੇਣ ਆ ਗਏ, ਅਸੀਂ ਕੌਣ, ਅਸੀਂ ਤਾਂ ਆਪ ਤੁਹਾਡੇ ਚਰਨਾਂ ਦੀ ਧੂੜ ਆ।
ਹਾਂ ਹਾਂਜੀ ਹਾਂਜੀ। ਮਨ ਕੁਝ ਭਰਾ ਫੋਨ ਲਾਉਂਦੇ ਰਹਿੰਦੇ ਆ, ਫੀਲਿੰਗ ਜੀ ਰਹਿੰਦੀ ਆ ਵੀ ਖਰਿਆ ਵਪਾਰੀ ਮਾੜੇ ਮੋਟੇ ਹੈਗੇ ਆ, ਜਦੋਂ ਫੋਨ ਕਰਦੇ ਲੈ ਲਈਦੀਆਂ ਜਾ ਕੇ। ਚਲੋ ਹਾਂਜੀ,
ਚਲੋ ਚਲੋ, ਜਦੋਂ ਫੋਨ ਆਉਂਦੇ ਉਦੋਂ ਤਾਂ ਮੰਤਰੀ ਵਾਲੀ ਫੀਲਿੰਗ ਆਉਂਦੀ ਆ ਬੰਦੇ ਨੂੰ।
ਸਹੀ ਗੱਲ। ਚਲੋ ਵਧੀਆ ਵਾ, ਜੇ ਕੋਈ ਚਾਰ ਭਰਾ ਸਰਕਲ 'ਚ ਹੋਣਗੇ ਤੇ ਕੰਮ ਕੋਈ ਵੀ ਫੇਰ ਹੀ ਚੱਲਦਾ।
ਜੀ।
ਹਾਂ, ਜਦੋਂ ਕੋਈ ਭਰਾ ਫੋਨ ਕਰਦਾ ਭਾਵੇਂ ਡੰਗਰ ਕੋਲ ਨਹੀਂ ਹੈਗਾ, ਚੁੱਕੀ ਦਾ ਅਗਲੇ ਦਾ ਵੀ ਦੱਸੀ ਦਾ ਵੀ ਏਦਾਂ ਨਹੀਂ ਏਦਾਂ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀਰ ਨੂੰ ਇਹ ਆ ਕਿ ਸਾਰੇ ਕਹਿੰਦੇ ਸੁਭਾਅ ਬੜਾ ਵਧੀਆ ਵੀਰ ਦਾ ਹੈ।
ਚਲੋ ਨਹੀਂ।
ਠੀਕ ਹੈ, ਐਡਰੈਸ ਦੱਸ ਦਿਓ ਵੀਰ ਜੀ ਇੱਕ ਵਾਰ ਫੇਰ ਆਪਣਾ।
ਐਡਰੈਸ ਵੀਰ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਡਿਆਲਾ ਗੁਰੂ ਆ, ਜੰਡਿਆਲਾ ਗੁਰੂ ਦਾਣਾ ਮੰਡੀ ਦੇ ਪਿਛਲੇ ਬੰਨੇ ਪਿੰਡ ਆ ਵੀਰ ਜੀ ਧੀਰੇਕੋਟ।
ਹਾਂਜੀ ਜੀ, ਠੀਕ ਆ।
ਹਾਂਜੀ, ਤੇ ਨਾਮ ਵੀਰ ਜੀ ਜਤਿੰਦਰ ਸਿੰਘ।
ਨਾਮ ਕੀ ਹੈ ਵੀਰ ਜੀ? ਜਤਿੰਦਰ ਸਿੰਘ ਨਾਮ ਆ। ਤੇ
ਹਾਂਜੀ, ਬਾਕੀ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਹਿ ਲਓ, ਕੋਈ ਨਹੀਂ, ਮੈਨੂੰ ਨਹੀਂ ਕੋਈ ਫਰਕ ਪੈਂਦਾ।
<laughs> ਠੀਕ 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 ਹੈ। ਫੋਨ ਨੰਬਰ ਦੱਸ ਦੇ ਵੀਰ ਆਪਣਾ।
99885 53811 ਤੇ ਇੱਕ ਨੰਬਰ ਹੋਰ ਆ 70874 04611। ਜ਼ਿਆਦਾ ਮਤਲਬ ਇਹਦੇ ਤੇ ਲਾਉਣ, ਦੂਜੇ ਤੇ ਕਿਸੇ ਵੇਲੇ ਨਹੀਂ ਚੁੱਕਿਆ ਜਾਂਦਾ।
ਠੀਕ ਠੀਕ ਹੈ।
ਹਾਂਜੀ, ਨਹੀਂ ਨਹੀਂ, ਵੱਖਰਾ ਵੱਖਰਾ ਫੋਨ ਹੈ।
ਇੱਕੇ ਫੋਨ 'ਚ ਹੀ ਆ ਸਿੰਮਾਂ ਉਦਾਂ ਦਾ? ਅੱਛਾ, ਵੱਖਰਾ ਵੱਖਰਾ ਵਾ।
ਹਾਂਜੀ ਹਾਂਜੀ
ਠੀਕ ਆ। ਤੇ ਪਹਿਲਾ ਮਾਲ ਕਿੱਦਾਂ ਨੇੜੇ ਗਿਆ ਕਿ ਨੇੜੇ ਗਿਆ ਕਿ ਦੂਰ ਗਿਆ ਬਾਬਾ?
ਹਾਂਜੀ ਹਾਂਜੀ, ਵੇਖ ਗਿਆ, ਹਾਂਜੀ ਵੇਖ ਗਿਆ। ਨਹੀਂ, ਦੂਰ ਗਿਆ ਮਾਲ, ਦੂਰ ਗਿਆ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇੱਕ ਵੱਡੀ ਮੈਂਹ ਤੇ ਉਹ ਬਾਬਾ ਜੀ ਗੁਰਦੁਆਰਾ ਸਾਹਿਬ ਚ ਆ, ਪਹਿਲਾਂ ਵੀ ਮੱਝ ਉਹਨਾਂ ਨੇ ਇਦਾਂ ਹੀ ਖੜੀ ਸੀ, ਬਿਨਾਂ ਥਣ ਵੇਖੇ ਤੋਂ, ਬਿਨਾਂ ਕਿਸੇ ਗੱਲ ਤੋਂ, ਚਲੋ ਉਹਨਾਂ ਨੇ ਪੈਸੇ ਪਾਤੇ ਤੇ ਆਪਾਂ ਵੇਚਤੀ।
ਝੋਟੀਆਂ ਹੈ ਹੀ ਚੰਗੀਆਂ ਇਸ ਵਾਰ। ਠੀਕ ਆ,
ਲੁਧਿਆਣੇ ਮੇਰੇ ਖਿਆਲ ਨਾਲ ਗਈ ਜੇ।
ਠੀਕ। ਤੇ ਇਹ ਇਦਾਂ ਦਾ ਪਿਆਰ ਬਣਿਆ ਹੀ ਰਵੇ।
ਹਾਂਜੀ, ਬਿਲਕੁਲ ਜੀ ਬਿਲਕੁਲ। ਮੈਂ ਤੇ ਆਂਦਾ ਸਗੋਂ ਭੈਣ ਭਰਾ ਫੋਨ ਕਰਦੇ ਰਹਿਣ, ਗੱਲਬਾਤ ਚੱਲਦੀ ਰਹੇ, ਸਰਕਲ ਜਿਹਾ ਬਣਿਆ ਰਹਿੰਦਾ ਜੇ।
ਜੀ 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 ਜੀ, ਠੀਕ ਆ।
ਹਾਂਜੀ, ਅੱਜ ਕੱਲ੍ਹ ਲੋਕ ਤੇ ਡਿਪਰੈਸ਼ਨ 'ਚ ਜਾਣ ਡੇ ਜਦੋਂ ਕੋਈ ਕਿਸੇ ਨੂੰ ਕਮਾਉਂਦਾ ਬੁਲਾਉਂਦਾ ਨਹੀਂ, ਕਰਦੇ ਨਹੀਂ ਆ, ਸਗੋਂ ਚੱਲਦਾ ਹੀ ਰਵੇ।
ਉਹ ਕਈ ਵੀਰ ਤੁਹਾਡੀਆਂ ਗੱਲਾਂ ਸੁਣ ਕੇ ਹੱਸ ਲੈਂਦੇ ਆ।
ਹਾਂਜੀ ਹਾਂਜੀ, ਚਲੋ ਵਧੀਆ, ਭੈਣ ਭਰਾ ਫੋਨ ਕਰਦੇ ਰਹਿਣ, ਵਧੀਆ ਚੀਜ਼ ਹੈ।
ਆਹੋ। ਤੇ ਅੱਜ ਫੇਰ ਚਾਰ
ਹਾਂਜੀ, ਚਾਰ ਆ, ਦੋ ਗੱਬਣਾ ਤੇ ਦੋ ਸੂਈਆਂ ਵੀਰ ਜੀ।
ਤੇ ਲਿਆਉਣਾ ਆਪਣੇ ਵਰਗੀਆਂ ਹੀ ਆ ਵੀਰ ਬਾਬਾ ਭਾਰੀਆਂ ਹੈ।
ਕੋਸ਼ਿਸ਼ ਕਰੀਦਾ ਵੀ ਥੋੜੀ ਭਾਰੀ ਮੈਂਹ ਹੀ ਹੋਵੇ, ਦੁੱਧ ਵੀ ਫੇਰ ਮਾਲ ਕਰਦਾ, ਚਲੋ ਚੰਗਾ ਸਾਫ ਸੁਥਰਾ ਡੰਗਰ ਹੋਵੇ ਫੇਰ ਹੀ।
ਜੀ ਜੀ।
ਹਾਂਜੀ, ਮੁੱਲ ਜਾਇਜ਼, ਮੁੱਲ ਜਾਇਜ਼ ਕਰਾਂਗੇ, ਬਿਲਕੁਲ ਪਤਲੇ ਜੀ।
ਤੇ ਮੁੱਲ ਵੀ ਬਿਲਕੁਲ ਜਾਇਜ਼ ਹੀ ਹੁੰਦੇ ਤੁਹਾਡੇ ਹਨਾ। ਅੱਜ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਕਿੰਨਾ ਕੁ ਮੁੱਲ ਆ?
ਮੁੱਲ ਵੀਰ ਜੀ 53,000 ਤੋਂ ਲੈ ਕੇ ਤੇ 95-96,000 ਤੱਕ।
ਠੀਕ ਹੈ, ਚੰਗੀਆਂ ਵਾਂਗੇ ਸੋਹਣੀਆਂ, ਲੱਖ ਤੋਂ ਬਾਹਰ ਨਹੀਂ ਜਾਣਾ ਆਪਾਂ ਨਾ।
ਹਾਂਜੀ ਹਾਂਜੀ ਹਾਂਜੀ, ਚੰਗੀਆਂ। ਇੱਕ ਝੋਟੀ ਚਲੋ ਕੋਈ ਕਰ ਲੇ ਕਮਾਈ, 2 ਮਹੀਨੇ ਕੱਚੀ ਦਵਾਂਗੇ, ਚਲੋ 25-30,000 ਰੁਪਈਆ ਚਲੋ ਕਮਾਈ ਕੋਈ ਕਰ ਲੇ, 80-85,000 ਦੀ ਕੱਟੀ ਵਰਤਣਾ ਹੋ ਜੂਗੀ।
ਜੀ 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 ਜੀ, ਠੀਕ ਆ।
ਹਾਂਜੀ, ਬਾਕੀ ਆਪਣੀ ਗਰੰਟੀ ਹੋਊਗੀ, ਇੱਥੇ ਚੈੱਕ ਭਾਵੇਂ ਕਰਾ ਲੇ।
ਤੇ ਠੀਕ ਆ। ਤੇ ਸ਼ੁਰੂਆਤ ਆਪਾਂ ਫੇਰ ਕਰੀਏ ਸੂਈ ਤੋਂ ਹੀ ਹਨਾ।
ਹਾਂਜੀ, ਥਣਾਂ ਦੀ ਵੀ ਗਰੰਟੀ। ਹਾਂਜੀ ਹਾਂਜੀ, ਸੂਈ ਮੈਂ ਤੋਂ। ਹਾਂਜੀ, ਇਹ ਅੱਜ ਹੀ ਸੂਈ ਵੀਰੇ, ਤੇ ਮਤਲਬ ਰਾਤੀ 10 ਕੁ ਵਜੇ ਸੂਈ ਆ ਤੇ ਸਵੇਰੇ ਜੇਰ ਪਾਤੀ ਤੇ ਸਵੇਰੇ 2 ਕਿਲੋ ਚੋਈ ਆ।
ਕਿੰਨੇ ਦਿਨਾਂ ਦਾ ਸੂਆ ਵੀਰ ਜੀ ਇਹਦਾ? ਅੱਜ ਹੀ ਸੂਈ ਆ। ਫੇਸ ਕੁਆਲਿਟੀ ਦਿਖਾਈਏ ਪਹਿਲਾਂ ਤੁਹਾਨੂੰ, ਬਹੁਤ ਹੀ ਚੰਗੀ ਆ, ਸੋਹਣੀ ਦੁੱਧ ਵਾਲੀ ਪੂਰੀ ਆ।
ਹਾਂਜੀ, ਛੇਪਰਾ ਸਿੰਘ ਆ, ਦੁੱਧ ਵਾਲੀ ਮੈਂਹ ਵਾ। ਹਾਂ
ਥਣ ਲੇਵਾ ਚੈੱਕ ਕਰਾਵਾਂਗੇ ਤੁਹਾਨੂੰ।
ਹਾਂਜੀ ਹਾਂਜੀ,
ਆਹ ਵੇਖੋ ਜੀ, ਹਵਾਨੇ ਦੇ ਮਾਰੋ ਨਜ਼ਰ, ਕਿੱਡਾ ਸੋਹਣਾ ਸੁਨੱਖਾ। ਤੋਰ ਤੇ ਵੀਰ ਕੋਈ ਨਹੀਂ, ਆਜੋ ਨਾਲ ਨਾਲ ਤੁਰੇ ਆਓ ਤੁਸੀਂ ਵੀ।
ਤੋਰ ਦੇ ਲੈ ਜਾ
ਕੱਦ ਕਾਠ ਪੱਖੋਂ, ਬੇਲ ਪੱਖੋਂ ਚੰਗੀ ਆ।
ਤੋ ਗਿੱਠ ਗਿੱਠ ਹੀ ਗਾਂ ਨੂੰ, ਗਿੱਠ ਗਿੱਠ ਹੀ ਗਾਂ ਨੂੰ ਚੱਡਾ ਜੇ ਵੇਖ ਲਓ।
ਹਾਂਜੀ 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 ਹਾਂਜੀ।
ਹਾਂਜੀ, ਓਨਾ ਹੀ ਗਾਂ ਨੂੰ, ਓਨਾ ਹੀ ਪਛਾਣ ਨੂੰ ਆ।
ਥਣ ਵੀ ਬੜਾ ਸੋਹਣਾ ਲੱਗਾ ਵਾਗੇ।
ਬਹੁਤ ਚੋਣ ਬਹੁਤੀ ਟੌਪ ਦੀ ਹੈ, ਕੋਈ ਹੱਥ ਨਾ ਲਾਵੇ, ਗਰੰਟੀ ਹੋਊਗੀ।
ਠੀਕ ਆ। ਆਹ ਵੇਖੋ ਜੀ,
ਮਾੜਾ ਚਾਦਰ ਲਾ ਦੇ ਉੱਤੋਂ, ਲਾ ਦੇ।
ਲਾ ਕੇ ਦਿਖਾਓ ਇੱਕ ਨਾ, ਪਿੱਠ ਪੁੜਾ ਕਿੱਡਾ ਚੌੜਾ ਵਾ।
ਮੈਂ ਨਾ ਪਿਛਲੀ ਵੀਡੀਓ ਨੂੰ ਇਦਾਂ ਹੀ ਜਾਣਗੀਆਂ ਮਿੰਟੋ ਮਿੰਟ ਹੀ।
ਸੂਆ ਕਿੰਨਵਾਂ ਹੋਊ ਵੀਰ ਜੀ ਇਹਦਾ?
ਸੂਆ ਵੀ ਦੀ ਤੀਜਾ ਹੋਊਗਾ।
ਤੀਜਾ ਸੂਆ ਹੋਊਗਾ ਇਹਦਾ ਹਨਾ।
ਹਾਂਜੀ ਹਾਂਜੀ,
ਠੀਕ ਆ। ਆਹ ਵੇਖੋ ਜੀ, ਬਾਕੀ ਕੁਆਲਿਟੀ ਪੂਰੀ ਦੀ ਆ, ਅਡਰ ਚੰਗਾ ਸੋਹਣਾ ਤਿਆਰ ਕੀਤਾ ਵਾ।
ਬਹੁਤ ਮੈਂਹ ਚੰਗੀ ਹੈ। 15-16 ਕਿਲੋ ਦੀ ਮਾਲਕ ਮੈਂਹ ਨਿਕਲਣੀ ਸੌਖਾ ਹੀ।
ਇਸ ਟਾਈਮ ਤੇ ਬੋਲਾ ਹੀ ਹੋਣਾ ਵਾਂਗੇ।
ਬੌਲਾ ਵੀਰ ਜੀ ਬੌਲਾ, ਇਹਦੇ ਚਲੋ ਰਾਤ ਸੂਈ 2 ਕਿਲੋ ਚੋਈ ਆ, ਬੱਚਾ ਚੰਗਾ ਕੇ 2-2.5 ਕਿਲੋ ਚੋਤੀ।
ਠੀਕ ਆ, ਠੀਕ ਆ। ਬਾਕੀ ਥਣ ਚਾਰੇ ਇੱਕੋ ਜਿਹੇ ਇਹਦੇ ਨਾ।
ਹਾਂਜੀ ਹਾਂਜੀ ਹਾਂਜੀ, ਚੋਣ ਜ਼ਿਆਦਾ ਚੰਗੀ ਵੀਰ ਜੀ, ਬਹੁਤ ਵਧੀਆ।
ਠੀਕ ਐ ਪੋਲੀ
ਮੈਂ ਨਾ ਵੀਰ ਜੀ ਚਲੋ ਮਾਲ ਗਿਆ ਵਾ, ਕਮੈਂਟ ਵੀਰਾਂ ਨੇ ਕਰ ਦੇਣੇ ਆ, ਚਲੋ ਜੇ ਚੰਗਾ ਹੀ ਆ ਤੇ ਚੰਗਾ ਕਮੈਂਟ ਕਰਦੇ ਆ।
ਜੀ। ਐਨੂੰ ਹੋ ਜਾ ਵੀਰ, ਭੂੰਡ ਨਾ ਲੜਾ ਲਈਆਂ ਤੇ।
ਹਾਂਜੀ, ਤੇ ਕੋਈ 6.5 ਵਾਲੀ ਵੀਰ ਉਹਨਾਂ ਨੇ ਮੈਂਹ ਝੋਟੀ ਖੜੀ ਆ, ਇੰਨਾ ਮਜ਼ਾ, ਇੱਕ ਨਾ ਕੋਈ ਇਨਸਾਨ ਮਿਲੇ ਕਿਸੇ ਲਈ ਬਾਹਲਾ ਚੰਗਾ ਲੱਗਦਾ।
ਅੱਛਾ।
ਉਹ ਮੇਰੇ ਕੋਲ ਇੱਥੇ ਬਹਿ ਕੇ ਗਏ ਤੇ ਮੈਨੂੰ ਮੇਰੇ ਨਾਲ ਦਾ ਵੀ ਆਂਦਾ ਯਾਰ ਬੰਦੇ ਬੜੇ ਵੇਖੇ ਪਰ ਇੰਨੇ ਠੰਡੇ ਤੇ ਹੌਸਲੇ ਵਾਲੇ ਬੰਦੇ।
ਜੀ।
ਹਾਂਜੀ, ਮਤਲਬ ਕੁਝ ਇਨਸਾਨ ਜਿਹੜੇ ਚੇਤੇ ਰਹੇ ਨੇ ਜ਼ਿੰਦਗੀ 'ਚ।
ਬਿਲਕੁਲ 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 ਬਿਲਕੁਲ।
ਹਾਂਜੀ, ਕੁਝ ਵੇਖ ਲਓ ਭਾਵੇਂ ਸਾਰੀ ਉਮਰ ਮਿਲਦੇ ਰਹੀਏ ਤੇ ਕੋਈ 2 ਮਿੰਟ ਹੀ ਮਿਲਣਾ। ਉਹ ਛੋਟੀ ਝੋਟੀ ਇਹਨਾਂ ਨੇ ਖੜੀ ਆ ਜਿਹੜੀ 66.5 ਮੁੱਲ ਪਾਇਆ।
ਤੇ ਕਈ ਭਾਜੀ ਐਡੇ ਚੰਗੇ ਮਿਲਦੇ ਉਹਨਾਂ ਨੂੰ ਸਾਰੀ ਉਮਰ ਯਾਦ ਕਰਦੇ, ਤੇ ਕਈ ਐਡੇ ਗੰਦੇ ਮਿਲਦੇ ਉਹਨਾਂ ਨੂੰ ਸਾਰੀ ਉਮਰ ਗਾਲਾਂ ਹੀ ਕੱਢਦਾ ਬੰਦਾ ਹੈ।
ਚਲੋ ਮੈਂ ਤੇ ਆਂਦਾ ਨਹੀਂ, ਮੈਂ ਨਾ ਚਲੋ ਚਲੋ ਜੇ ਕੋਈ ਚਲਾਕੀ ਸ਼ਾਰੀ ਕਰਦਾ ਮਹਾਰਾਜ ਵੇਖਣ ਵਾਲਾ ਵੀਰ।
ਜੀ ਜੀ। ਤੇ ਬੱਚਾ ਕੀ ਵੀਰ ਜੀ ਮਗਰੇ ਦੇ?
ਹਾਂ, ਉਹ ਕਰਨ ਵਾਲਾ। ਇਹ ਮਾਲੀ ਆ। ਹਾਂਜੀ, ਕੱਟਾ।
ਅੱਛਾ, ਕੱਟਾ, ਕੱਟਾ ਨੀਲੀ ਰਾਵੀ ਦਾ ਆ ਗਿਆ ਮਗਰ।
ਹਾਂਜੀ, ਮੈਂ ਨਾ 8-10 ਡੰਗਰ ਸੂਏ ਆ ਘਰ, ਸਾਰੇ ਮਾਲੀ ਨਿਕਲੇ ਆ।
ਆਹ ਵੇਖੋ ਜੀ, ਕੱਟਾ ਨੀਲੀ ਰਾਵੀ ਦਾ ਵਾ।
ਹਾਂਜੀ,
ਤੇ ਥਣ ਥੁਣ ਇੱਕ ਵਾਰ ਫੇਰ ਵੇਖ ਲਓ ਇਹਦਾ। ਆਹ ਵੇਖੋ। ਤੇ ਵੀਰ ਜੀ ਅਗਲੇ ਥਣ ਨਾਲ ਥੋੜਾ ਜਿਹਾ ਉਹ ਲੱਗਾ ਵਾ, ਉਹ
ਮੈਂ ਨਾ ਜੇ ਆਜੂ ਨਾ ਬੱਚਾ ਮੜਾ ਉਹਨੇ ਵਿਖਾ ਦਈਏ, ਵਿਖਾ ਦਈਏ, ਵਿਖਾ ਦਈਏ ਵੀਰ ਹੁਣ ਲਾਗੇ ਕਰੋ ਮੜਾ ਆ ਬੱਚਾ।
ਸਰੂ ਸਰੂ ਤੇ ਨਹੀਂ ਚੱਲਦਾ। ਧਾਰਾ ਮਾਰ ਕੇ ਦਿਖਾਉਣੀ ਆ
ਮੈਂ ਨਾ ਵੀਰ ਜੀ ਸਾਰਾ ਕੁਝ ਵਿਖਾ ਕੇ ਗਰੰਟੀ ਵੀ ਹੋਊਗੀ, ਜੇ ਕੋਈ ਭਰਾ ਇੱਥੇ ਆ ਕੇ ਮਾਸਾ ਵੀ ਸਿਮ ਗਿਆ ਉਹਦੀ ਵੀ ਗਰੰਟੀ ਦੇਵਾਂਗੇ, ਉਹਦਾ ਡੰਨ ਭਰਾਂਗੇ ਗਰੰਟੀ ਕਰ ਥੱਲੇ ਕਰ।
ਜੀ। ਠੀਕ ਠੀਕ ਆ, ਆਪਾਂ ਇਹ ਚੀਜ਼ ਦਿਖਾ ਦੇਣੀ, ਆਪਣਾ ਵੀ ਫਰਜ਼ ਆ ਹਨਾ।
ਮੈਂ ਨਾ ਵਿਖਾ ਕੇ ਵੀਰ ਜੀ। ਹਾਂ ਹਾਂਜੀ ਹਾਂਜੀ,
ਆਹ ਵੇਖੋ
ਸਾਨੂੰ ਇਹ ਹੁੰਦਾ ਬਰੀਕੀ ਵਾਲੀਆਂ ਚੀਜ਼ਾਂ ਵਿਖਾ ਦਈਏ, ਕਈ ਚੀਜ਼ਾਂ ਨਹੀਂ ਦੀਦੀਆਂ ਵੀਡੀਓ ਦੇ ਵਿੱਚ।
ਨਹੀਂ ਨਹੀਂ ਚੰਗੀ ਗੱਲ ਆ, ਤੁਹਾਡਾ ਵੀ ਹੱਕ ਬਣਦਾ ਵਾ। ਵੇਖੋ ਵੀਰ ਜੀ, ਜਿਹੜੇ ਤੁਹਾਡੇ ਵੀ ਆ ਨਾ ਵੇਖਣ ਵਾਲੇ ਰੱਬ ਵਰਗੇ ਆ।
ਜੀ।
ਜੇ ਆਪਾਂ ਛੋਟੀ ਹੇਰਾਫੇਰੀ ਕਰਾਂਗੇ ਨਾ ਤੇ ਸਾਰੀ ਉਮਰ ਪਤਾ ਨਹੀਂ ਕੱਲ ਨੂੰ ਕਿੰਨਾ ਕੁਝ ਰਹਿ ਜਾਣਾ।
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ
ਇੱਕ ਬੰਦਾ ਲਿੰਕ 'ਚ ਜੁੜ ਜਾਂਦਾ ਨਾ ਇੱਕ ਵੀਡੀਓ ਤੇ, 10 ਵੀਡੀਓ 'ਤੇ 10 ਬੰਦੇ ਜੁੜ ਗਏ ਜਿਹੜੇ ਚੰਗੇ ਵਧੀਆ, ਤੇ ਬੰਦੇ ਦਾ ਕਾਰੋਬਾਰ ਚੱਲ ਪੈਂਦਾ।
ਬਿਲਕੁਲ। ਜੀ ਜੀ ਜੀ, ਕਾਰੋਬਾਰ ਚੱਲ ਪੈਂਦਾ।
ਮੈਂ ਤੁਹਾਨੂੰ ਉਹਨਾਂ ਦੀ ਗੱਲ ਕਰਨ ਡਿਆ ਜਿਹਨਾਂ ਝੋਟੀ ਖੜੀ ਆ, ਮੈਂ ਅੱਗੇ ਨਾ ਮੈਂ ਸਾਰੀ ਉਮਰ ਜੁੜਨਗੇ ਭਰਾ ਨੇ।
ਬਾਕੀ ਉਹ ਵੀ ਉਹਨਾਂ ਦੇ ਸਿਰ ਤੇ ਆਪਾਂ ਤੁਰੇ ਫਿਰਦੇ ਆ।
ਬਿਲਕੁਲ
ਬਾਕੀ ਆ ਮੈਂ ਉਹਨਾਂ ਦੇ ਲੈਣ ਵਾਲੀ, ਉਹ ਆਂਦੇ 14-15 ਕਿਲੋ ਵਾਲੀ ਮੈਂ ਕੋਈ ਆਂਦੇ ਆ ਤੇ ਝੋਟੀ ਜਿਹੜੀ ਛੋਟੀ ਆ ਨਾ, ਉਹਦੇ ਤੇਰੇ ਗੱਲਾਂ ਬਾਤਾਂ ਚੱਕਰ 'ਚ ਹੀ ਖੜੀ, ਪਿਆਰ ਦੇ ਚੱਕਰ 'ਚ ਹੀ। ਤੇ ਮੈਂ ਅਸੀਂ ਲੈਨੇ ਆਂਦੇ ਵੱਡੀ ਮਤਲਬ 14-15 ਕਿਲੋ ਵਾਲੀ।
ਠੀਕ ਆ, ਪੈਰ ਹੀ ਵਧਾਇਆ ਗਿਆ। ਠੀਕ ਆ।
ਮੈਂ ਚੱਲ ਕੋਈ ਨੀ, ਆਹ ਵੇਖਿਓ ਵੀਰ ਜੀ, ਲਿਆਓ ਲਿਆਓ ਵੀਰ ਜੀ।
ਆਹ ਵੇਖੋ, ਧਾਰਾਂ ਇੱਕ ਨਾ ਮਾਰ ਕੇ ਦਿਖਾਉਂਦੇ ਆ।
ਮੈਂ ਨਾ ਜਿਹੜਾ ਸਰੂ ਤੁਸੀਂ ਕਹਿੰਦੇ ਉਹਦੇ ਵਿੱਚ ਉਹਦੀ ਸਿਮ ਤੇ ਗੱਲ ਕਰਿਓ, ਇਹਦਾ ਸਿਮ ਦਾ ਆਹ ਵੇਖੋ।
ਆਹ ਵੇਖੋ, ਧਾਰ ਚੈੱਕ ਕਰੋ,
ਮੈਂ ਨਾ ਵੇਖੋ ਅਜੇ ਪਸਮੀ ਨਹੀਂ ਕਿ ਮੈਂ
ਉਦਾਂ ਹੀ ਧਾਰਾਂ ਮਾਰਤੀਆਂ ਵਾ। ਤੇ ਬਾਕੀ ਅਜੇ ਹੈ ਵੀ ਬੋਲਾ,
ਉਹ ਇੱਕ ਮੈਂ ਵੀਡੀਓ ਵੇਖਣਾ ਨਾ ਇਦਾਂ ਕਰਕੇ ਪਰਾਂ ਹੀ ਮੜਾ ਜਾ, ਉਹ ਆਂਦੇ ਤੇ ਪਰਾਂ ਹੀ ਪਰਾਂ ਹੀ। ਕੰਧ ਤੱਕ ਜਾਂਦੀ, ਉਧਰ ਵੇਖੋ ਕਿੰਨੀ ਦੂਰ ਤੱਕ ਜਾਂਦੀ ਤਾਂ ਉਹ ਅੰਕਲ ਹੈਗੇ, ਅੰਕਲ ਪਾਉਂਦੇ ਨੇ, ਉਹ ਅੰਕਲ ਵੀਡੀਓ ਪਾਉਂਦੇ ਹੁੰਦੇ।
ਇਹ ਕੰਧੋਂ ਪਾਰ ਕਰ ਲਈ ਆ, ਕੰਧੋਂ ਪਾਰ ਕਰ ਚੀਜ਼ ਆ ਜੀ।
ਜੇ ਉਹ ਸਿਮ ਜੂ ਨਾ ਭਾਜੀ, ਕੋਈ ਕਿਸੇ ਦਾ 2000 ਕਿਰਾਇਆ ਹੋਊ, 4 ਹੋਊਗਾ, ਕਿਰਾਏ ਤੋਂ ਵੱਖਰੇ ਪੈਸੇ ਦਊਂ ਜੇ ਆ ਸਰੂ ਸਿਮ ਜੇ।
ਆਪਾਂ ਦਿਖਾਉਣਾ ਹੀ, ਚੈੱਕ ਆ ਕੇ ਅਗਲਾ ਵੀ ਕਰੇ ਹਨਾ।
ਗਰੰਟੀ ਗਰੰਟੀ ਆ ਵੀਰ ਜੀ, ਗਰੰਟੀ। ਬਿਲਕੁਲ ਬਿਲਕੁਲ,
ਆਹ ਵੇਖੋ,
ਪੈਸੇ ਲਾਉਣੇ ਉਹ ਚੈੱਕ ਕਰੇ।
ਚੰਗੀ ਸੋਹਣੀ ਹੈ ਜੀ ਹਵਾਨਾ, ਅੱਗੇ ਨੂੰ ਵੀ ਉਹਨਾਂ ਤੇ ਪਿੱਛੇ ਨੂੰ ਵੀ ਉਹਨਾਂ।
ਬਹੁਤ ਸੋਹਣੀ।
ਬਸ ਕਰੋ, ਬਸ ਕਰੋ ਭਾਜੀ। ਬਾਕੀ ਆ ਕੇ ਬੋਲੀ ਬੁਲੀ ਖਾ ਕੇ ਜਾਵੇ ਅਗਲਾ ਹਨਾ ਜੀ।
ਹਾਂਜੀ, ਬਾਕੀ ਬਾਹਲੀ ਜ਼ਿਆਦੀ ਚੜਾਈ ਬੜੀ ਚੱਡੇ ਦੀ ਵੀਰ ਜੀ।
ਠੀਕ ਆ। ਤੇ ਜਾਇਜ਼ ਜਿਹਾ ਹੀ ਕਰੀਏ ਇਹਦਾ ਮੁੱਲ ਹੁਣ,
ਇੱਕ 15 ਦੇ ਦਾਂਗੇ ਵੀਰ ਜੀ,
ਮਾਣ ਤਾਣ ਕਿੰਨਾ ਕਰਨਾ?
5 ਦਾ ਦਾਂਗੇ,
ਜਾਇਜ਼ ਕਰ ਮੇਰਾ ਭਰਾ, ਪਹਿਲੇ ਫੋਨ ਤੇ ਜਾਵੇ।
5 ਹੋਰ ਘਟਾ ਦਾਂਗੇ, ਇੱਕ 5 ਦੀ ਦੇ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ, ਛੋੜ 5000 ਕਰ ਦਾਂਗੇ, 95 ਦੀ ਮੈਂ ਦੇ ਦਾਂਗੇ ਜੀ।
ਪੂਰੇ ਦੀ ਜਾਣ ਦੀਏ, ਉਹ ਚੋਂ ਛੋੜ। ਲਓ ਵੀ 95 ਦੀ, 95 ਜੋ ਆਪਣੀ ਮਰਜ਼ੀ ਨਾਲ ਛੋੜ ਕਰਾ ਲਿਓ।
ਕਰਾ ਲੈ ਕੋਈ ਭੈਣ ਭਰਾ, ਕਰਾਂਗੇ ਛੋੜ ਜ਼ਰੂਰ ਕਰਾਂਗੇ।
ਦੁੱਧ ਚਵਾਈ ਜਾਓ 15 ਲੀਟਰ।
ਸੌਖਾ ਜੇ ਵੀਰ ਜੀ ਇੰਨੇ ਨਾ ਚਵਾਇਆ, ਚਲੋ ਪਤਲੀ ਚਮੜੀ ਦੀ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ ਇੱਕ ਨਾ,
ਮੈਂ ਅਜੇ ਮੈਂ ਇਹਨੇ ਪੁੜਾ ਨਹੀਂ ਜੇ ਚੁੱਕਿਆ, ਸਵੇਰੇ ਸੂਈ ਜੇ, ਰਾਤ ਸੂਈ ਆ ਸਵੇਰੇ।
ਪਿੱਠ ਪੂੜਾ ਵੀ ਚੰਗਾ, ਵੱਡੀ ਆ।
ਹਾਂਜੀ, ਬਾਕੀ ਪੋਲੀ ਬੜੀ, ਜਿੱਦਾਂ ਮੈਂ ਪਲੀ ਜੀ ਨਹੀਂ ਵੇਚੀ, ਬੜੇ ਭਰਾ ਉਹਦੇ ਮੈਂ ਦੇ ਫੈਨ ਸੀ।
ਸੋਹਣੀ ਸੁਨੱਖੀ ਆ ਪੂਰੀ ਜੀ।
ਚਲੋ ਜਿਹੜੇ ਭਰਾ ਨੇ ਲੈ ਲਈ ਵਧੀਆ ਗੱਲ ਆ।
ਜੀ
ਮੁੜ ਕੇ ਉਹ ਆਂਦੇ ਸੀ ਵੱਧ ਲੈ ਲਾ ਪੈਸੇ, ਐ ਕਰ ਲਾ। ਮੈਂ ਕਿਹਾ ਇਹ ਕੰਮ ਤੇ ਕਰਨਾ ਨਹੀਂ।
ਜੀ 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 ਜੀ।
1000 ਰੁਪਈਆ ਸਾਈ ਆਈ ਸੀ, ਆਂਦੇ ਉਹਨਾਂ ਆਉਣਾ ਨਹੀਂ, ਐ ਕਰਨਾ।
ਠੀਕ ਆ,
ਮੈਂ ਆਉਣ ਚਾਹੇ ਨਾ ਆਉਣ। ਫਿਰ ਉਹਨੂੰ ਮੈਂ ਭਰਾ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਚੱਲ ਸਾਈ ਥੋੜੀ ਬੜੀ ਵੱਧ ਪਾ ਦੇ, ਪਤਾ ਨਹੀਂ ਹੁੰਦਾ ਕੱਲ ਨੂੰ ਤੇਰਾ ਟਾਈਮ ਨਾ ਲੱਗੇ ਨੇ।
ਠੀਕ ਆ
ਭਰਾ ਨੇ 5000 ਹੋਰ ਪਾਤਾ। ਹਾਂਜੀ ਹਾਂਜੀ
ਜੀ ਜੀ ਜੀ, ਠੀਕ ਆ। ਤੇ ਬਾਕੀ ਆਹ ਮੁੱਲੀ ਜਿਹੜੀ ਆ ਨਾ ਮੱਝ, ਐਦਾਂ ਦੀ ਮੱਝ ਨਹੀਂ ਲੱਭਣੀ ਜਿਹੜਾ ਮੁੱਲ ਵੀਰ ਨੇ ਕਰਤਾ ਵਾ। ਬਹੁਤ ਹੀ ਚੰਗੀ ਸੋਹਣੀ ਸੁਨੱਖੀ ਆ, ਵੱਡੀ ਪੂਰੀ ਆ, ਪੱਲਾ ਪੂਰਾ ਵੱਡਾ ਵਾ, ਥਣ ਬੜਾ ਸੋਹਣਾ ਲੱਗਾ ਵਾ ਜੀ।
ਹਾਂਜੀ, ਬਹੁਤ ਜ਼ਿਆਦੀ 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 ਚੰਗੀ ਮੈਂ। ਹਾਂਜੀ,
ਆਹ ਦੂਜੇ ਨੰਬਰ ਵਾਲੀ ਵੀਰ ਜੀ ਸੂਈ ਆ।
ਬਹੁਤ ਸੋਹਣੀ। ਹਾਂਜੀ ਹਾਂਜੀ, ਸੂਈ ਭਾਜੀ।
ਠੀਕ ਆ, ਇਹਨੂੰ ਵੀ ਤੋਰੀਏ,
ਇਹਨੂੰ ਸੂਈ ਨੂੰ 6-7 ਦਿਨ ਹੋ ਗਏ ਆ।
ਤੋਰ ਲਈਏ ਇਹਨੂੰ ਨਾਲ ਨਾਲ ਹਨਾ।
ਹਾਂਜੀ ਹਾਂਜੀ, ਤੋਰ ਤੋਂ।
ਇੱਕ ਸਿੰਗ ਥੋੜਾ ਜਿਹਾ ਟੁੱਟਾ ਵਾ ਅੱਗਿਓਂ, ਖੋਖ ਹੀ ਲੱਥਾ ਵਾ।
ਨਹੀਂ, ਇੱਕ ਲੱਥਾ ਸਿੰਗ ਥੋੜਾ ਨਹੀਂ, ਮਤਲਬ ਤਕਰੀਬਨ ਖੋਖ ਹੀ ਲੱਥਾ ਵਾ।
ਕੱਟੀ ਕੱਟਾ, ਕੱਟਾ ਹੈ ਵੀ ਮਗਰ।
ਇਹ ਵੀ ਮਾਲੀ ਆ ਵੀਰ ਜੀ, ਇਹ ਮਾਲੀ ਦੇਣੇ।
ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਸੂਈ ਨੂੰ 8-9 ਦਿਨ ਹੋ ਗਏ ਜੀ।
8 ਤੋਂ 9 ਦਿਨ ਹੋ ਗਏ ਇਹਨੂੰ ਸੂਈ ਨੂੰ।
10 ਲੀਟਰ ਦੁੱਧ ਜੇ ਵੀਰ ਜੀ ਇਸ ਟਾਈਮ।
10 ਲੀਟਰ ਦੁੱਧ ਤਿਆਰ ਆ।
ਹਾਂਜੀ,
ਕੱਦ ਕਾਠ ਇਹਦਾ ਵੀ ਵੱਡਾ ਹੀ ਆ, ਛੋਟਾ ਤੇ ਨਹੀਂ ਆ, ਬੇਲ ਦੀ ਵੀ ਲੰਮੀ ਆ ਹਨਾ।
ਨਹੀਂ ਨਹੀਂ, ਚੰਗੀ ਆ, ਸਾਫ ਸੁਥਰੀ ਆ। ਹਾਂਜੀ
10 ਲੀਟਰ ਪੂਰਾ ਤਿਆਰ ਆ।
ਹਾਂਜੀ ਹਾਂਜੀ, ਦੁੱਧ ਚਵਾ ਕੇ ਦਵਾਂਗੇ। ਜਿਹੜਾ ਦੱਸਤਾ ਉਹਦਾ ਨਹੀਂ ਫਰਕ ਨਿਕਲ, ਪਾਈਆ ਖੰਡ ਦਾ ਫਰਕ ਪੈ ਜੇ ਤੇ ਆਂਦੇ ਨਹੀਂ ਆ।
ਮੋੜ ਲਿਆ ਵੀਰ।
ਬਾਕੀ 10 ਤੋਂ 9.5 ਨਹੀਂ ਹੁੰਦਾ, 10.25 ਹੋ ਜਾਊਗਾ।
ਬਾਕੀ ਮੱਝ ਕੁਆਲਿਟੀ ਦੀ ਹੈ ਵੀ ਪੂਰੀ।
ਜਾਤ ਵਾਲੀ ਹੈ ਮੈਂ।
ਹਾਂ, ਆਹ ਵੇਖੋ ਜੀ। ਬਾਕੀ ਹਵਾਨਾ ਨੇ ਵੀ ਸੋਹਣਾ ਤਿਆਰ ਕੀਤਾ ਵਾ। ਥਣ ਵੀਰ ਜੀ ਕਿੱਦਾਂ ਦੇ? ਓਕੇ ਹੀ ਆ ਸਾਰੇ।
ਹਾਂਜੀ ਹਾਂਜੀ, ਇਹਦਾ ਨਾ ਬਹਿਣੀ ਵਾਲਾ ਪਿਛਲਾ ਥਣ ਭੂਰ ਮਾਰਦਾ ਜੀ। ਜਿਹੜੀ ਚੀਜ਼ ਦੱਸ ਕੇ ਦੇਣੀ ਆ, ਦੱਸ ਕੇ ਦੇਣੀ ਆ।
ਅੱਛਾ, ਬਹਿਣੀ ਵਾਲਾ ਪਿਛਲਾ ਥਣ
ਬਹਿਣੀ ਵਾਲਾ ਦਾ ਪਿਛਲਾ ਥਣ ਭੂਰ ਮਾਰਦਾ, ਹੋਰ ਇਹ ਚ ਕੋਈ ਫਾਲਟ ਨਹੀਂ ਜੀ।
ਠੀਕ ਆ, ਬਾਹਰ ਤੇ ਨਹੀਂ ਜਾਂਦਾ ਬਾਲਟੀ ਚੋਂ ਫੁਹਾਰਾ?
ਮਤਲਬ ਜ਼ਿਆਦਾ ਨਹੀਂ ਮਾਰਦਾ, ਨਾਰਮਲ ਮਾਰਦਾ ਵਾ। ਨਹੀਂ ਨਹੀਂ, ਬਾਹਰ ਵਾਲਾ ਕੰਮ ਨਹੀਂ ਆ ਵੀ ਮਾਰਦਾ ਵਾ ਨਾਰਮਲ।
ਠੀਕ, ਉਦਾਂ ਆਉਂਦੀ ਆ ਵੀ।
ਹਾਂ ਹਾਂ, ਨਾਰਮਲ ਮਾਰਦਾ। ਜਿਹੜੀ ਚੀਜ਼ ਸੱਚੀ ਆ ਵੀਰ ਜੀ ਦੱਸ ਕੇ ਦੇਣੀ। ਮੰਨ ਲਓ ਕਈ ਭਰਾ ਹੱਥ ਨਹੀਂ ਲਾਉਂਦੇ ਥਣਾਂ ਨੂੰ, ਉੱਥੇ ਫਿਰ ਆਪ ਗਲਤ ਹੋ ਜਾਂਦੇ ਸੀ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਦੱਸਾਂਗੇ ਨਾ ਫਿਰ ਗਲਤੀ ਸਾਡੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਵੀਰ ਜੀ 10 ਕਿਲੋ 2.5 2-3 ਕਿਲੋ ਵਧੂਗੀ। ਬਾਕੀ ਸਾਂਭਿਆ ਜੇ ਥੋੜਾ ਨਾ, ਪੱਠੇ ਪੁੱਠੇ ਘੱਟ ਖਾਦੇ ਆ, ਢਿੱਲੀ ਹੋ ਗਈ ਸੀ ਮੈਂ ਤੇ ਤਾਈਓ ਮੰਨ ਲਓ 5-7 ਦਿਨ ਲੱਗੇ ਨਹੀਂ ਤੇ ਤੁਹਾਨੂੰ ਪਤਾ ਪਿਛਲੀ ਵੀਡੀਓ 'ਚ ਆਪਾਂ ਪਾ ਦੇਣੀ, ਮੈਂ ਤਾਂ ਹੀ ਨਹੀਂ ਪਾਈ।
ਜੀ। ਹਾਂਜੀ ਹਾਂਜੀ,
ਮੈਂ ਠੀਕ ਨਹੀਂ ਹੈਗੀ ਤੇ ਹੁਣ ਬਿਲਕੁਲ ਤੰਦਰੁਸਤ ਆ।
ਠੀਕ ਆ। ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਹੁਣ ਤੇ 85,000 ਰੁਪਇਆ ਕਰਦੇ,
ਮਾਣ ਤਾਣ
5000 ਘਟਾ ਦਾਂਗੇ,
ਉਹ ਚੋਂ ਛੋੜ ਹੋ ਜੂ 80 ਚੋਂ।
ਵੱਧ ਕਰ ਦਾਂਗੇ, 75 ਦੀ ਦੇ ਦਾਂਗੇ।
ਲਓ ਜੀ,
ਅਸਲ ਮੈਂ 72.5 ਦੀ ਮੈਂ ਦਵਾਂਗੇ ਜੀ, 72,000।
ਮੈਂ ਕਹਿੰਦਾ 70 ਦੀ ਜਾਣਦੇ ਫੇਕ ਕੋਈ ਨਹੀਂ, ਹੁਣ ਫਿਰ 70 ਚੋਂ ਛੋੜ।
ਨਹੀਂ, 70 ਜ਼ਿਆਦਾ ਹੁੰਦਾ ਵਾ, ਉਹ ਚੋਂ 100 ਰੁਪਇਆ ਛੋੜ ਹੋਣੀ ਜੀ। ਹਾਂਜੀ, ਛੋੜ 100 ਰੁਪਇਆ ਨਹੀਂ ਜੇ ਉਹ ਚੋਂ ਜ਼ਿਆਦਾ ਨਹੀਂ, ਉਹ ਨਹੀਂ ਫਰਕ ਨਿਕਲਣਾ।
ਆਹ ਵੇਖੋ ਜੀ, ਮੱਝ ਚੰਗੀ ਵੱਡੀ ਆ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ,
70 ਚੋਂ 100 ਰੁਪਈਆ ਛੋਟ ਕਰਾ ਲਿਓ।
100 ਨਹੀਂ, ਉਹ ਚੋਂ ਛੋੜ ਹੋਣੀ ਹੈ। ਹਾਂਜੀ ਹਾਂਜੀ,
ਬਾਕੀ ਜੇ ਕਿਸੇ ਦਾ ਜ਼ੋਰ ਪਿਆ, ਧੱਕਾ ਚੱਲਿਆ, ਥੋੜੀ ਬਹੁਤੀ ਆਪਣੀ ਮਰਜ਼ੀ ਨਾਲ ਵੱਧ ਕਰਾ ਲਿਓ, ਆਪਾਂ ਜਿੰਨੀ ਕੁ ਹੁੰਦੀ ਕਰਾਤੀ ਆ।
ਨਹੀਂ ਕਰ ਹੀ ਦਈਦਾ ਫਿਰ ਵੀ ਭਰਾਵਾਂ ਦਾ, ਕੋਈ ਗੱਲ ਨਹੀਂ ਗੀ। ਇਹ ਆ ਵੀ ਮਾਲ ਮਾਲ ਦਾ ਮੁੱਲ ਕੋਈ ਨਾ ਕਿ ਉਹਦਾ ਜ਼ਿਆਦਾ ਇਹਦਾ ਘੱਟ ਆ।
ਠੀਕ ਹੈ,
ਇਹ ਜਿੱਦਾਂ ਦੀ ਮੈਂ ਇਹਦਾ ਮੁੱਲ ਉਦਾਂ ਦਾ ਹੋਣਾ, ਜਿੱਦਾਂ ਦੀ ਮੈਂ ਉਦਾਂ ਦਾ ਉਹਦਾ ਹੋਣਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ
ਚੰਗੀ ਮੈਂ ਦਾ ਵੱਧ ਹੋ ਜਾਂਦਾ ਤੇ ਪੱਧਰੀ ਦਾ ਘਟ ਜਾਂਦਾ, ਫਰਕ ਤੇ ਪੈਂਦਾ ਜੀ।
ਜੀ, ਫਰਕ ਪੈਂਦਾ ਹੀ ਆ ਕਿ।
ਹਾਂਜੀ ਹਾਂਜੀ ਹਾਂਜੀ, ਇਹ ਗੱਬਣ ਇਹਦੇ ਅਸਲ ਮੈਂ ਦੇ ਵੀਰ ਜੀ, ਚਲੋ ਮੈਂ ਨਹੀਂ ਝੂਠ ਬੋਲਣਾ, 15 ਦਿਨ ਮੈਂ ਦੇ ਰਹਿੰਦੇ ਜੀ।
ਆ ਜਿਹੜੀ ਆ ਗੱਬਣ, ਤੋਰ ਲੈ ਇਹਨੂੰ ਵੀ ਵੀਰ। ਅੱਛਾ,
ਵੇਖਣ ਵਾਲੇ ਨੇ ਕਹਿ ਦੇਣਾ 5-6 ਦਿਨਾਂ ਦੀ ਤਿਆਰ ਹੋ ਜਾਣੀ ਆ ਜਾਣਾ, ਪੂਰੇ 15 ਦਿਨ ਮੈਂ ਦੇ ਰਹਿੰਦੇ ਤੇ ਦੁੱਧ ਨੂੰ।
15 ਦਿਨ ਰਹਿੰਦੇ ਆ।
ਹਾਂ, ਐਵੇਂ ਝੂਠ ਨਹੀਂ ਮਾਰਨਾ, ਕੋਈ ਜਾ ਕੇ ਸਾਂਭਦਾ ਫਿਰੇ ਦੋ ਚਾਰ ਦਿਨ ਅਗਲਾ ਆਖੇ 5 ਦਿਨ ਸੂੰਦੀ ਨਹੀਂ, ਆਹ ਨਹੀਂ ਕਦੇ, ਪੂਰੇ 15 ਦਿਨ ਲਿਖਤੀ ਰਹਿੰਦੇ ਮੈਂ ਤੇ।
ਠੀਕ ਆ। ਆਹ ਵੇਖੋ ਜੀ, 15 ਦਿਨ।
ਮੈਂ ਵੀ ਤਾਂ ਲੈ ਲਈ, ਮੈਂ ਕਿਹਾ ਚੱਲ 4 ਦਿਨ ਸਾਂਭ ਲਾਂਗੇ, ਮੈਂ ਬਣਦੀ ਬਹੁਤ ਜ਼ਿਆਦੀ।
ਜੀ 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 ਜੀ। ਆਹ ਵੇਖੋ ਜੀ, ਚੌੜੀ ਚਾੜੀ ਇਹ ਵੀ ਚੰਗੀ ਪਿੱਠ ਪੁੜੇ ਦੀ ਹੈ।
ਆਹ ਲਾ ਦੇ ਮਾੜੀ ਚਾਦਰ ਜੋ। ਮੈਂ ਤਾਂ ਲਾ ਦਿੰਦਾ ਵੀਰ ਜੀ, ਮੁੜ ਕੇ ਕੱਲ ਨੂੰ ਮਤਲਬ ਅਸੀਂ ਥਣਾ ਥੁਣਾ ਦੀ ਗਰੰਟੀ ਦੇ ਸਰੀਰ ਤੇ ਜੋ ਫੋਨ ਤੇ ਵੇਖ ਲਿਆ, ਸਿਰ ਸਿੰਗ ਸੁੰਗ ਸਾਰਾ ਕੁਝ ਵੇਖ ਲਿਆ, ਅਸੀਂ ਗਰੰਟੀ ਥਣਾ ਦੀ ਦਵਾਂਗੇ, ਦੰਦਾਂ ਦੀ ਤੇ ਪਿੱਛੇ ਦੀ।
ਹਾਂਜੀ ਹਾਂਜੀ। ਆਹ ਵੇਖੋ ਜੀ, ਭਾਰੀ ਹੈ ਵੀ ਮੱਝ ਨਾ।
ਚੰਗੀ ਮੈਂ ਬਹੁਤ ਸੁਥਰੀ ਆ ਵੀਰੇ।
ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗਾ? ਆ ਜਾ ਵੀਰ।
ਜੇ ਮੈਂ ਸੱਚਾਈ ਦੱਸਾਂ ਤੇ ਜਿਹੜੇ ਹਿਸਾਬ ਨਾਲ ਮੈਨੂੰ ਘਰ ਵਾਲੇ ਬੰਦੇ ਦੱਸਿਆ, ਉਹ ਕਹਿੰਦਾ ਮੈਂ 15 ਕਿਲੋ ਦੁੱਧ ਚੋਂਦਾ ਰਿਹਾ ਮੈਂ ਤਾਂ। ਜਿਹੜੇ ਹਿਸਾਬ ਨਾਲ 15 ਦਿਨ ਰਹਿੰਦੇ ਆ ਨਾ ਬਾਈ ਦੇ, ਮੈਂ ਦੁੱਧ ਕੱਢੂਗੀ।
ਅੱਛਾ ਹਾਂ ਠੀਕ ਆ, ਫੇਰ ਹਵਾਨਾ ਵੀ ਚੰਗਾ ਤਿਆਰ ਕਰ ਜਾਣਾ।
ਹਾਂ, ਦੁੱਧ ਮੈਂ ਕੱਢੂ, ਟਿੱਪਣ ਟੁੱਪਣ ਬਾਹਲੀ ਟੌਪ ਦੀ, ਪੋਲੀ ਚੋਣ ਨਿਕਲਣਗੇ, ਇਹ ਗਰੰਟੀ ਹੈ।
ਥਾਣ ਥੁਣ ਓਕੇ ਸਾਰੇ।
ਹਾਂਜੀ ਹਾਂਜੀ, ਓਕੇ।
ਆਹ ਵੇਖੋ ਜੀ, ਬਾਕੀ ਇਹ ਸਾਫ ਆ ਮੱਝ ਹਨਾ।
ਬਾਕੀ ਇਹ ਟਾਈਮ ਕੋਈ ਸਾਂਭ ਕੇ ਚਲੋ ਸਾਂਭ ਲਏ 4 ਦਿਨ, ਜੇ ਅਸੀਂ ਨਾ ਵਿਕੂਗੀ ਅਸੀਂ ਤੇ ਸਾਂਭਾਂਗੇ ਫਿਰ।
ਜੀ ਜੀ, ਤੁਸੀਂ ਤੇ ਸਾਂਭੀ ਜਾਣੀ, ਪੱਠੇ ਪਾਈ ਜਾਣੇ ਹੈਗੇ,
ਜੇ ਨਾ ਨਾ ਵਿਕੀ ਦੋ ਮਤਲਬ 15 ਦਿਨਾਂ ਨੂੰ ਇਸੇ ਮੈਂ ਇਹਨੂੰ ਪਾਉਂਗਾ ਵੀਡੀਓ ਤੇ ਵੀ ਵੇਖਣ ਵਾਲੇ ਵੀ ਕਹਿਣਗੇ ਵੀ ਵਾਕਿਆ ਸੱਚਾ ਹੈ ਬੰਦਾ।
ਫੇਰ ਮੁੱਲ ਵੀ ਤੁਸੀਂ ਜ਼ਿਆਦਾ ਕਰ ਦੇਣਾ ਵਾ ਉਦੋਂ।
ਨਹੀਂ ਉਹ ਤਾਂ ਨਹੀਂ ਜ਼ਿਆਦਾ ਨਹੀਂ, ਚਲੋ ਸਾਂਭ ਦਾ ਮੁੱਲ ਤੇ ਲਵਾਂਗੇ, 15 ਦਿਨ ਸਾਂਭ ਦਾ ਮੁੱਲ ਤੇ ਲਵਾਂਗੇ, ਜ਼ਿਆਦਾ ਨਹੀਂ ਕਰਦੇ। ਉਹ ਜ਼ਿਆਦੇ ਵਾਲਾ ਕੰਮ ਕਿਉਂ ਕਰਨਾ ਭਾਜੀ?
ਠੀਕ ਆ,
ਆਪਣੇ ਵਰਗੇ ਭੈਣ ਭਰਾ ਸਾਰੇ, ਕੋਈ ਬਗਾਨਾ ਤੇ ਹੈ ਨਹੀਂ ਹੈ।
ਸਹੀ ਆ
ਹਾਂਜੀ, ਜੇ ਕੋਈ ਇੱਕ ਵਾਰ ਡੰਗਰ ਖੜੂਗਾ ਦੋਹਰੇ ਅਗਲਾ ਫੋਨ ਕਰੇ, ਚੰਗਾ ਕਵੇ ਤੇ ਆਪਣੇ ਦਿਲ ਨੂੰ ਧਰਾਸਾ, ਤੇ ਜੇ ਅਗਲਾ ਫੋਨ ਤੇ ਵੱਧ ਘੱਟ ਕਰੇ ਤਾਂ ਆਪਣੇ ਮਨ ਨੂੰ ਲੱਗਦਾ ਵੀ ਯਾਰ ਇਦੋਂ ਨਾ ਹੀ ਵੇਚਦੇ ਚੰਗਾ ਹੈ।
ਜੀ। ਹਾਂਜੀ ਹਾਂਜੀ। ਤੇ ਕਿੰਨਾ ਕਰਨਾ ਹੁਣ ਮੁੱਲ ਇਹਦਾ?
ਇਹਦਾ ਵੀ ਇੱਕ 15 ਕਰ ਲੈਨੇ,
ਜੈ ਜੈ ਕਰੋ ਜਿੱਥੇ ਕਿ ਦੇਣੀ ਹੈ।
95 ਦੀ ਮੈਂ ਦੇ ਦਾਂਗੇ,
ਛੋੜ
ਛੋੜ 5000 ਕਰ ਦਾਂਗੇ,
90 ਦੀ,
86.5 ਦੀ ਮੈਂ ਦਊਂਗਾ ਵੀਰੇ, ਤੇ 500 ਕਰੂੰਗਾ ਛੋੜ, 86,000 ਦੀ ਮੈਂ ਦਊਂਗਾ।
85 ਦੀ ਨਾ ਕਰਦੀ ਹੈ
ਤੁਸੀਂ ਜਾਪਦਾ ਆਪਣੇ ਜਿਹੜੇ ਭੈਣ ਭਰਾ ਵਾ ਉਹਨਾਂ ਨਾਲ ਰਲ ਗਏ ਜੇ ਵੀ ਚੱਲ ਇਹਨੂੰ ਦੇ ਦਾਂਗੇ ਭਾਜੀ, ਦੇ ਦਾਂਗੇ, ਕੋਈ ਗੱਲ ਨਹੀਂ।
ਨਾ, ਰਲ ਕੇ ਨਹੀਂ ਹੁਣ ਮਨ ਤੁਸੀਂ ਤੇ ਸਾਹਮਣੇ ਹੋ ਜੇ, ਪਤਾ ਨਹੀਂ ਕਿਹੜੇ ਰੱਬੀ ਰੂਹ ਨੇ ਫੋਨ ਕਰਨਾ ਵਾ ਹੈ।
ਹਾਂਜੀ, ਨਹੀਂ ਨਹੀਂ, ਬੜੇ ਬੜੇ ਵਧੀਆ ਲੋਕ, ਇਨਸਾਨ ਬਹੁਤ ਚੰਗੇ। ਤੁਹਾਡੀ ਵੀਡੀਓ ਨਾਲ ਮੈਨੂੰ ਇੰਨਾ ਹੀ ਬੜਾ ਫਾਇਦਾ ਆ ਵੀ ਲਿੰਕ ਬਹੁਤ ਸੋਹਣਾ ਬਣ ਗਿਆ ਭੈਣ ਭਰਾਵਾਂ ਨਾਲ।
ਜੀ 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 ਜੀ,
ਚਲੋ ਫੋਨ ਕਰਦੇ ਆ, ਗੱਲਬਾਤ ਕਰਦੇ, ਚਲੋ ਡੰਗਰ ਵਿਕੇ ਹੁੰਦੇ ਵਿਕੇ ਦੱਸਦੀ ਤੇ ਨਹੀਂ ਵਿਕੇ ਹੁੰਦੇ ਨਹੀਂ ਦੱਸੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ ਚਲੋ ਜਿਹੜਾ ਇੱਕ ਗੱਲ ਦੀ ਗੱਲ ਹੈਗੀ ਜੀ ਨਿੱਕੀ ਜੀ, ਵੇਖੋ ਜਿਹੜੀ ਪਲੀ ਜੀ ਮੈਂ ਨਹੀਂ ਪਿਛਲੀ ਗੱਭਣ ਮੈਂ ਇੱਕ ਉਹਦਾ ਥੋੜਾ ਰੱਟਾ ਪਿਆ।
ਹਾਂਜੀ
ਚੱਕਰ ਕੀ ਆ ਵੀ ਦੋ ਵਾਰ ਆ ਜਾਂ ਉਹ ਫੋਨ ਕਰਦੇ ਆ, ਉਹ ਕਹਿ ਦਿੰਦੇ ਆ 10 ਮਿੰਟ ਰੁਕੋ, 20 ਮਿੰਟ ਰੁਕੋ, ਮੈਂ ਤੁਹਾਨੂੰ ਬਿਆਨਾ ਪਾਉਣਾ।
ਹਾਂ ਜੀ,
ਬੇਨਤੀ ਇੰਨੀ ਕਿ ਵੀ ਜਿੰਨਾ ਚਿਰ ਸਾਨੂੰ ਕੋਈ ਸਾਈ ਬਿਆਨਾ ਨਹੀਂ ਨਾ ਪਾਉਂਦਾ, ਉਹਨਾਂ ਚਿਰ ਉਹਦੀ ਮੈਂ ਨਹੀਂ ਜੇ ਪੱਕੀ ਹੁੰਦੀ।
ਉਹਨਾਂ ਚਿਰ ਜੀ
ਹਾਂ ਕੋਈ 2 ਮਿੰਟ ਪਹਿਲਾਂ 4 ਮਿੰਟ ਪਹਿਲਾਂ ਸਾਈ ਪਾ ਦੇਵੇ, ਉਹ ਫੋਨ ਦੇ ਉੱਤੇ ਟਾਈਮ ਤੇ ਆ ਜਾਂਦਾ।
ਜੀ
ਠੀਕ ਹੈ ਜੀ, ਆਪਾਂ ਦੂਜੇ ਦੀ ਸਾਈ ਮੋੜਾਂਗੇ। ਪਿਛਲੀ ਵਾਰੀ ਨਾ ਆਂਦੇ ਸੀ ਵੀ ਤੂੰ, ਮੈਂ ਤੈਨੂੰ ਕਿਹਾ 20 ਮਿੰਟ ਰੁਕ, ਮੈਂ 20 ਮਿੰਟ ਭਾਜੀ ਹੁਣ 20 ਮਿੰਟਾਂ ਬਾਅਦ ਤੁਹਾਡਾ ਕੀ ਪਤਾ ਵੀ ਤੁਸੀਂ ਮੈਨੂੰ ਸਾਈ ਪਾਉਣੀ ਜਾਂ ਸਲਾਹ ਬਦਲਣੀ।
ਜੀ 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 ਜੀ
ਉਹ ਵੀਰ ਨੇ 1000 ਰੁਪਇਆ ਪਾਤਾ, ਮੁੜ ਕੇ ਆਂਦੇ ਉਹਨੂੰ 1000 ਦੇ ਦਿੰਦੇ, ਉਹਨੂੰ 2 ਦੇ ਦਿੰਦੇ ਆ। ਉਹ ਨਹੀਂ ਜੇ ਕੰਮ ਆਪਣਾ ਵੇਖ ਕੇ ਨਾ ਵੀਡੀਓ ਚੰਗੀ ਤਰ੍ਹਾਂ ਤਸੱਲੀ ਨਾਲ ਸਾਈ ਬਿਆਨਾ ਥੋੜਾ ਕੋਸ਼ਿਸ਼ ਕਰਿਆ ਕਰੋ ਟਾਈਮ ਨਾ ਪੈ ਜੇ।
ਜੀ, ਬਿਲਕੁਲ ਬਿਲਕੁਲ। ਬਾਕੀ ਜਿਹੜੇ ਮੁੱਲ ਤੁਸੀਂ ਕਰਦੇ ਫਿਕਸ ਹੀ ਆ, ਉਹਦੇ ਵਿੱਚੋਂ ਹੁਣ ਘਟਣੇ ਘੁਟਣੇ ਨਹੀਂ ਹੁੰਦੇ ਹਨਾ।
ਹਾਂਜੀ ਹਾਂਜੀ ਹਾਂਜੀ, ਜੇ ਕੋਈ ਕਵੇ 2000 ਛੱਡ ਦੇ 4, ਉਹ ਨਹੀਂ ਕੰਮ ਹੁੰਦਾ ਕਿ ਉਹਦਾ ਫਾਇਦਾ ਕੋਈ ਨਹੀਂ।
ਜੀ
ਮੈਂ ਤੇ ਔਰ ਭਰਾ ਇਹ ਜਦੋਂ ਝੋਟੀ ਲੈਣਾ, ਮੈਂ ਉਹਨੂੰ ਦੱਸਤਾ ਮੈਂ ਇਦਾਂ ਇਦਾਂ ਲਿਆ ਡੰਗਰ ਇਦਾਂ ਦਾ ਵਿੱਚ 2-2000 ਤੇ ਸਾਡਾ ਹੱਕ ਵੀ ਬਣਦਾ।
ਬਿਲਕੁਲ ਬਿਲਕੁਲ ਵੀਰ
ਕੋਈ ਕਵੇ 500 ਲੈਂਦਾ, 1000 ਲੈਂਦਾ, ਨਹੀਂ ਮੈਂ 2000 ਰੁਪਈਆ ਆਪਾਂ ਲਈਦਾ, 1500 ਬਣ ਜੇ ਚਲੋ 2000 ਬਣ ਜੇ, ਕੋਈ ਗੱਲ ਨਹੀਂ।
ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਬਹੁਤ ਮੈਂ ਚੰਗੀ ਹੈ, ਦਿਨ 15 ਖੜਦੀ ਏ।
ਇਹ ਕਿੰਨੇ ਦੀ ਹੋ ਗਈ ਹੁਣ ਲਾਸਟ?
ਲਾਸਟ ਹੁਣ ਤੁਸੀਂ ਕਹਿ ਹੀ ਦਿੱਤਾ 85 ਦੀ ਦੇ ਦਾਂਗੇ।
ਬਸ ਠੀਕ ਆ।
ਸੋਹਣੀ ਸੁਨੱਖੀ ਮੈਂ ਵਾਂ।
ਹੁਣ ਆਹ ਝੋਟੀ ਦਿਖਾਈਏ,
ਹਾਂਜੀ, ਆਹ ਗਿਫਟ ਹੀ ਆ ਜੇ ਕੋਈ ਲੈ ਜੇ ਤੇ।
ਇਹ ਗਿਫਟ ਇਹ FD ਹੈਗੇ।
FD ਆ, ਜੇ ਕੋਈ ਕਰ ਲੇ ਤੇ।
ਐਨੂੰ ਹੀ ਤੋਰ ਲਈ ਇਹਨੂੰ, ਭੂੰਡਾਂ ਤੋਂ ਬਚ ਗਿਆ। ਜਨਰੇਟਰ ਤੁਹਾਡੇ 'ਚ ਭੂੰਡ ਲੱਗੇ ਭਰਾਵਾ।
ਚੁੱਕ ਦਿੰਦੇ ਆ ਵੀਰੇ, ਬੜੇ ਚਿਰ ਦਾ ਪਿਆ ਤੇਰਾ।
ਆਹੋ,
ਇਹਨੂੰ ਕਹਿ ਇਹਨੂੰ ਲੈ।
ਇਹਦਾ ਸੂਆ ਜਾਣ। ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ ਭਾਈ। ਸੂਆ ਕਿੰਨਵਾ ਇਹਦਾ?
ਦੂਜੇ ਸੂਣੀ ਆ ਵੀਰ।
ਦੂਜੇ ਸੂਏ ਸੂਣੀ ਆ ਇਹ।
ਹਾਂ,
ਆਹ ਵੇਖੋ ਜੀ, ਤੇ ਬਾਕੀ ਭੂੰਡ ਵੀ ਦਿਖਾ ਦਈਏ, ਆ ਬੈਠੇ ਜੇ।
ਜਿਹੜਾ ਕੋਈ ਗਾਹਕ ਆਊ ਇਹਨੂੰ ਨਾ ਲਿਆਵਾਂਗੇ ਉਹਨੂੰ।
ਆਹੋ, ਬਚ ਕੇ ਰਿਓ ਵੀ, ਇਹਨਾਂ ਜਨਰੇਟਰ ਨਹੀਂ ਜੇ ਚੁੱਕਣਾ, ਆਪਣਾ ਬਚਾਅ ਕਰ ਲਿਓ।
ਨਹੀਂ, ਚੁੱਕ ਦੇਣਾ, ਮੈਂ ਚੁੱਕ ਦੇਣਾ। ਮਖੌਲ ਕਰਨਾ ਭਰਾਵਾਂ ਸਾਰਿਆਂ, ਮੈਂ ਚੁੱਕ ਹੀ ਦੇਣਾ ਅੱਜ।
ਆਹ ਵੇਖੋ ਜੀ, ਝੋਟੀ ਚੈੱਕ ਕਰੋ, ਪੂਰੀ ਸ਼ਕੀਨ ਆ ਗਏ।
ਆ ਲਾ ਦੇ ਉਤੋਂ, ਆ ਫੁਲਕਾਰੀ ਲਾ ਦਿੰਨੇ।
ਆਹ ਵੇਖ, ਤੋਰ ਵੀਰ, ਦੋ ਤਿੰਨ ਗੇੜੇ ਕਢਾਇਆ ਇਹਦੇ।
ਮੈਂ ਫੁਲਕਾਰੀ ਤਾਂ ਲਾਉਣਾ ਕਿ ਕੋਈ ਇਹ ਨਾ ਕਵੇ ਵੀ। ਹਾਂਜੀ, ਇਹਨੂੰ ਫੜ।
ਸਿੰਗ ਦਿਖਾਈਏ ਪਹਿਲਾਂ, ਸਿੰਗ ਦੇ ਵਿੱਚ ਆ ਕੋਕੇ ਜਿਹੜੇ ਸਿੰਗ 'ਚ।
ਮੈਂ ਨਾ ਵੀਰ ਜੀ ਆ ਕੋਕੇ ਪੈਂਦੇ ਨਹੀਂ, ਬਹੁਤਾ ਜ਼ਿਆਦਾ ਸਿੰਗ ਨਿੱਕਾ ਜੇ ਮੈਂ ਪੈਂਦੇ ਨਹੀਂ, ਮੈਂ ਤੈਨੂੰ ਲਾ ਕੇ ਹੋਣਾ ਮਗਰਲੇ ਬੰਨੇ ਆ, ਮੈਂ ਦੂਜਾ ਪਲਾਸਟਿਕ ਜਿਹਾ ਪਾ ਕੇ ਪਾਇਆ, ਨਹੀਂ ਤੇ ਅੜਦਾ ਹੀ ਨਹੀਂ ਇੰਨੇ ਜ਼ਿਆਦਾ ਸਿੰਘ ਛੋਟਾ।
ਹਾਂ, ਠੀਕ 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 ਆ। ਕੁੰਡੀ ਐ ਚੂਰ, ਸ਼ਕੀਨ ਪੂਰੀ।
ਹਾਂਜੀ ਹਾਂਜੀ, ਇਹਨੂੰ ਲੈ।
ਲੈ ਜਾ ਵੀਰ, ਤੋਰ ਦੇ ਇਹਨੂੰ।
ਇਹ ਤੇ ਜੇ ਕੋਈ ਭਰਾ ਚਲੋ ਇੱਕ ਹਿਸਾਬ ਦਾ ਕਿੱਲਾ ਝੋਨੇ ਦਾ ਹੀ ਪੱਕਣਾ ਹੈ।
ਹਾਂ,
ਹਾਂ, ਜੇ ਕੋਈ ਸਾਂਭ ਲੂ ਤੇ ਪੈਸੇ ਬਣਾ ਲੂਗਾ।
ਥਣ ਥੁਣ ਵੀਰ ਚੈੱਕ ਕੀਤੇ ਆ?
ਥਣਾਂ ਦੀ ਗਰੰਟੀ ਆ, ਚੈੱਕ ਕਰਕੇ ਪਾਸ ਕਰਕੇ ਖੜਨ, ਪਰ ਆਪਣੇ ਘਰ ਆਇਆਂ ਦੀ ਗਰੰਟੀ ਗਲਤ ਨਿਕਲੇ ਤੁਹਾਨੂੰ ਮੈਂ ਹਰ ਵੀਡੀਓ 'ਚ ਕਹਿਣਾ ਵੀ ਆਪਾਂ ਡੰਨ ਭਰਾਂਗੇ।
ਠੀਕ ਆ, ਚੈੱਕ ਪਾਸ ਤੁਹਾਡੀ ਹੈ ਨਾ ਸਾਰੀ।
ਹਾਂਜੀ, ਪਿੱਛੇ ਦੀ ਗਰੰਟੀ ਆ, ਦੰਦਾਂ ਦੀ ਗਰੰਟੀ ਆ ਤੇ ਥਣਾਂ ਦੀ ਗਰੰਟੀ।
ਠੀਕ ਆ। ਦੁੱਧ ਵੀਰ ਕਿੰਨਾ ਕੁ ਚਵਾਈ ਜਾਊਗੀ?
ਬਾਕੀ ਵੱਡੀ ਆ ਕੱਟੀ,
ਇੱਧਰੇ ਬੰਨ ਲਾ ਇਹਨੂੰ ਸਾਹਮਣੇ,
ਦੁੱਧ ਦੇ ਮਤਲਬ 12-13 ਕਿਲੋ ਚਾਹੂ, 11 ਕਿਲੋ ਪਿਛਲੇ ਸੂਏ ਚ ਆਇਆ।
ਸਾਹਮਣੇ ਬੰਨ ਲਾ, ਲੈ ਜਾ ਉਹਦੇ ਆ ਮੱਝ ਸੂਈ ਲਾ ਕੇ ਬੰਨ ਇਹਨੂੰ। ਆਹ ਵੇਖੋ, ਕੁਆਲਿਟੀ ਚੈੱਕ ਕਰੋ
ਮੰਨ ਲਓ 11 ਕਿਲੋ ਪਿਛਲੇ ਸੂਏ ਚ ਆਇਆ ਵਾ, ਹੁਣ ਤੇ ਗਾੜੀ ਸੇਵਾ ਦਾ 2 ਕਿਲੋ ਵੱਧ ਸਕਦਾ।
ਜੀ।
ਬਾਕੀ ਸੋਹਣੀ ਬੜੀ ਆ ਕੱਟੀ।
ਬਿਲਕੁਲ ਬਿਲਕੁਲ, ਸ਼ਕੀਨ ਆ ਕੇ ਬੱਜੀ ਫੱਬੀ ਜਾਊਗੀ ਕਿ ਭਾਵੇਂ ਘਰ ਖੜ ਕੇ ਬੰਦਾ ਫੋਟੋਆਂ ਹੀ ਖਿੱਚੀ ਜਾਵੇ ਇਹਨਾਂ ਹੈ।
ਇੱਥੇ ਬੰਦ ਲਾਗੇ ਬੰਦ। ਹਾਂਜੀ, ਸੋਹਣੀ ਆ, ਕਿਸੇ ਗੱਲੋਂ ਖੁੰਝੀ ਨਹੀਂ ਵੀਰ ਜੀ। ਤੇ ਪਰ ਆਪਣਾ ਮੁੱਲ ਏਦਾਂ ਦਾ ਨਾ ਵੀ ਵੇਖਣ ਵਾਲੇ ਕਹਿਣਾ ਕਿਸੇ ਕੋਲ ਖੁੰਝੀ ਆ ਜਾਪਦੀ।
ਹਾਂ
ਉਹ ਸੱਚ ਚੇਤਾ ਆ ਗਿਆ, ਪਿਛਲੀ ਵੀਡੀਓ ਜਾਂਦੇ ਯਾਰ ਤੂੰ ਮੁੱਲ ਇੰਨਾ ਘੱਟ ਪਾਤਾ, ਉਹਦੀ ਮੋਟੀ ਜੀ ਮੈਂ ਤੇ ਕੋਈ ਕਾਜ ਸੀ।
ਹਾਂ,
ਮੈਂ ਯਾਰ ਘਰ ਕਿਹੜੀ ਗੱਲੋਂ ਆਪਾਂ ਨੂੰ ਭਾਅ ਨਾ ਮਿਲੇ, ਮੈਂ ਭਾਅ ਨਾ ਦੇਣੀ, ਕਿਉਂ ਕਿਸੇ ਦੇ ਕੱਪੜੇ ਲਵਾ ਲੈਣੇ ਯਾਰ।
ਠੀਕ ਆ, ਚਲੋ ਕੋਈ ਗੱਲ ਨਹੀਂ।
ਹਾਂਜੀ,
ਤੋ ਇਹ ਵੀ ਵਹਿਮ ਹੋ ਜਾਂਦਾ ਨਾ ਜੇ ਮੁੱਲ ਘੱਟ ਕਰ ਦਈਏ ਤੇ।
ਇਹ ਵੀ ਵਹਿਮ ਹੋ ਜਾਂਦਾ ਵਾ, ਪਤਾ ਨਹੀਂ ਯਾਰ ਵੀ ਮੁੱਲ ਘੱਟ ਕਰਦਾ, ਕੋਈ ਚੱਕਰ ਹੋਣਾ ਵਾ, ਕੋਈ ਗੱਲ ਹੋਣੀ ਆ। ਬਾਕੀ ਨਹੀਂ, ਜੋ ਕੁਝ ਆਪਾਂ ਦੱਸਾਂਗੇ ਗਾਰੰਟੀ ਦੇਵਾਂਗੇ।
ਜੀ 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 ਜੀ, ਠੀਕ ਆ।
ਤੇ ਬਾਕੀ
ਤੇ 2 ਮਹੀਨੇ ਲੈ ਜੂਗੀ ਹੁਣ ਇਹ?
ਇਹਦੇ ਵੀਰ ਜੀ 2 ਮਹੀਨੇ ਤੇ 8 ਦਿਨ ਪੂਰੇ ਜੇ ਅੱਜ ਦਾ ਦਿਨ ਪਾ ਕੇ। ਕੱਲ ਨੂੰ ਕੋਈ ਖੜੂ ਤੇ 2 ਮਹੀਨੇ 7 ਦਿਨ ਜੇ।
8 ਦਿਨ,
ਮੈਂ ਵੀਰ ਜੀ ਕਿਸੇ ਨੂੰ ਨਾ 2.5 ਆਨਾ ਤੇ ਨਾ ਮੈਂ 2 ਆਨਾ, ਪੂਰਾ ਰਾਈਟ ਟਾਈਮ ਜਿਹੜਾ 2 ਮਹੀਨੇ ਤੇ 8 ਦਿਨ।
2 ਮਹੀਨੇ 15 ਦਿਨ ਮੰਨ ਲਏ ਅਗਲਾ, ਕਿਉਂ 2-4 ਦਿਨ ਉੱਤੇ ਥੱਲੇ ਹੋ ਜਾਂਦੇ ਆ।
ਚਲੋ ਉਹਨਾਂ ਦੀ ਮਰਜ਼ੀ, ਪੂਰੇ ਜਿਹੜੇ ਹਿਸਾਬ ਨਾਲ ਨੂੰ ਟੀਕਾ ਲੱਗਾ ਨਾ ਉਸ ਹਿਸਾਬ ਨਾਲ ਪੂਰੇ 8 2 ਮਹੀਨੇ ਤੇ 8 ਦਿਨ ਰਹਿੰਦੇ ਜੀ।
ਠੀਕ ਆ, ਇੱਧਰ ਆਇਓ ਸਾਹਮਣੇ ਬੰਨੇ।
ਮੰਨ ਲਓ ਵੀ 2 ਘੱਟ 70 ਦਿਨ, 70 ਦਿਨ ਲਾ ਲਓ, 2 ਘੱਟ 68 ਲਾ ਲਓ, 65 ਲਾ ਲਓ, ਇੱਥੇ ਇੱਕ ਦਿਨ ਪੂਰੇ ਦਿਨ ਰਹਿੰਦੇ ਜੀ।
ਠੀਕ, ਤਾਂ ਮੁੱਲ ਵੀਰ ਦੱਸ ਫੇ,
ਮੁੱਲ ਵੀਰੇ ਵਿਕਣੀ ਤਾਂ ਉਦੋਂ ਨੂੰ 85,000 ਦੀ ਹੈ, ਓਨੇ ਕੁ ਲੈ ਲਾਂਗੇ ਉਹਨੂੰ।
ਦੱਸ ਜਾਇਜ਼ ਜਿਹਾ ਕਰੋ।
ਹੈਂ, ਜੈ 60 ਦੀ ਦੇ ਦਾਂਗੇ। ਬਹੁਤ ਚੰਗੀ ਕੱਟੀ ਆ, ਚਲੋ ਜੇ ਕੋਈ ਸਾਂਭ ਲੂਗਾ। ਤੋਕੜ ਗੱਭਣ ਲੈਣ ਨਾਲੋਂ ਜੇ ਕੋਈ ਤੋਕੜ ਗੱਭਣ ਭਰਾ, ਚਲੋ ਆਪਣੀ ਮਰਜ਼ੀ ਆ ਕਿ ਦੋਵਾਂ ਮਹੀਨਿਆਂ ਨੂੰ ਸੱਜਰੀ ਹੋ ਜਾਣੀ ਆ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹੈ ਕਿ ਨਹੀਂ ਗੱਲ? ਜਿਹੜੀ ਤੋਕੜ ਗੱਭਣ ਲਵਾਂਗੇ ਆਖਰ ਉਹ ਵੀ ਦੁੱਧੋਂ ਹਟੂਗੀ, 2 ਮਹੀਨੇ ਉਹਨੂੰ ਵੀ ਸਾਂਭਾਂਗੇ।
ਦੇਣ ਲੈਣ ਵਾਲਾ ਕਰਦੇ ਇੱਕੋ ਹੀ, ਛੋੜ ਕਰਦੇ ਉਹ ਚੋਂ।
55,000 ਦੀ ਕੱਟੀ ਦੇ 2000 ਛੋਟ ਕਰ ਦਾਂਗੇ, ਕਿਹੜੀ ਗੱਲ ਹੈ।
53 ਦੀ?
ਹਾਂਜੀ।
500 ਹੋਰ ਨਾ ਮੇਰੇ ਮੂੰਹ ਦੀ ਗੱਲ ਆਪੇ ਕਹਿਤੀ ਤੁਸੀਂ ਹੈਂ।
500 ਹੋਰ ਕਰ ਦਾਂਗੇ। ਜੇ ਤੁਹਾਡੇ ਮੂੰਹ ਦੀ ਨਾ ਤੇ ਇੱਕ 500 ਤੁਹਾਡੇ ਨਾਂ ਦਾ ਕਰ ਦਾਂਗੇ, 52 ਦੀ ਕੱਟੀ।
ਲਓ ਜੀ, 52,000 ਦੇ ਵਿੱਚ।
ਨਾ ਨਹੀਂ ਕਰਨੀ ਤੁਹਾਨੂੰ।
ਆਹ ਵੇਖੋ ਜੀ, ਕਈ ਵਾਰ ਕੋਈ ਗੱਲਾਂ ਦਿਲ 'ਚ ਹੁੰਦੀਆਂ ਤਾਂ ਅਗਲਾ ਕਹਿ ਦਿੰਦਾ ਵਾ।
ਮੈਂ ਨਾ ਤੁਸੀਂ ਤੁਹਾਡੀ ਰਹਿ ਗਈ ਸੀ ਗੱਲ, ਮੈਂ ਤਾਂ ਕਿਹਾ ਤੁਹਾਡਾ 500 ਨਹੀਂ ਰਹਿਣ ਦੇਣਾ, ਕਰ ਹੀ ਦੇਣਾ ਛੋਟ। ਹਾਂਜੀ।
ਠੀਕ ਹੈ ਜੀ, ਆਹ ਵੇਖੋ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਠੀਕ ਆ, ਭੈਣ ਭਰਾਵਾਂ ਨਾਲ ਹੁੰਦੀਆਂ ਰਹਿੰਦੀਆਂ ਗੱਲਾਂ ਜਦੋਂ ਫੋਨ ਕਰਦੇ ਆ ਵੀਰ ਭਰਾ।
ਠੀਕ ਹੈ ਜੀ, ਠੀਕ ਹੈ। ਬਾਕੀ ਬਹੁਤ ਹੀ ਸੋਹਣੀ ਝੋਟੀ ਸੁਨੱਖੀ ਆ, ਕੁਆਲਿਟੀ ਵੀ ਚੰਗੀ ਆ, ਮੱਝਾਂ ਵੀ ਬਹੁਤ ਸੋਹਣੀਆਂ। ਤੇ ਆ ਵੀ ਬਖਤਾ ਵੀ ਦੇਣਾ ਵੀਰ, ਤੂੰ ਕਿਹਾ ਝੋਟੀ ਨਾਲ ਫ੍ਰੀ ਦੇਣਾ।
ਦੇ ਦਾਂਗੇ, ਦੇ ਦਾਂਗੇ।
ਆ ਜਿਹੜਾ ਵੀਰ ਝੋਟੀ ਖੜੂ ਉਹਦੇ ਨਾਲ ਫ੍ਰੀ ਜੇ।
ਦੇ ਦਾਂਗੇ, ਬਖਤਾ ਵੀ ਦੇ ਦਾਂਗੇ।
ਤੇ ਆਹੀ ਚਾਰ ਹੀ ਕਰਨੀਆਂ ਸੇਲ, ਬਹੁਤ ਹੀ ਚੰਗੇ ਰਿਕਾਰਡ ਵਾਲੀਆਂ। ਗੱਲਬਾਤ ਵੀਰ ਨਾਲ ਹੋ ਗਈ ਆ। ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਜੀ। ਤੁਸੀਂ ਪੈਸੇ ਖਰਚਣੇ ਆ, ਤੁਸੀਂ 90-95 ਹਜ਼ਾਰ ਰੁਪਈਆ ਖਰਚਣਾ ਵਾ ਜਾਂ 50-55 ਹਜ਼ਾਰ, ਹੋ ਸਕਦਾ ਤੁਸੀਂ 20 ਤੇ 30 ਹਜ਼ਾਰ ਵੀ ਖਰਚਦੇ ਹੋ, ਗਾਈ ਵੀ ਲੈਂਦੇ ਹੋ।
ਹਾਂਜੀ। ਹਾਂਜੀ।
ਤੁਸੀਂ ਆਪਣੇ ਪੈਸੇ ਖਰਚਣੇ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ ਹੈ ਜੀ। ਪੈਸੇ ਸੌਖੇ ਨਹੀਂ ਬਣਦੇ, ਸਾਂਭ ਕੇ ਵਰਤਿਆ ਕਰੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।